ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਇਹ ਹੈ ਜੀ ਜਾਮਨਗਰ ਹਾਈਵੇ ਐਕਸਪ੍ਰੈਸ ਤੇ ਇਹ ਪਿੰਡ ਹੈ ਦਿਆਲਪੁਰਾ ਭਾਈ ਕਾ, ਤੇ ਇਹ ਲਿੰਕ ਰੋਡ ਜਾਂਦਾ ਜਿਹੜਾ ਗੁੰਮਟੀ ਨੂੰ, ਜਲਾਲ ਨੂੰ ਤੇ ਭਾਈ ਰੂਪੇ ਨੂੰ, ਤਿੰਨਾਂ ਨੂੰ ਮਿਲਾਉਂਦਾ ਹੈ। ਤੇ ਇਹ ਹੁਣ ਪੁਲ ਦਾ ਹਾਲ ਦੇਖ ਲਓ ਤੁਸੀਂ ਵੀ ਪਾਣੀ ਕਿੰਨਾ ਖੜਾ ਹੈ। ਠੀਕ ਹੈ ਜੀ। ਇਹ ਜਦੋਂ ਪੁਲ ਬਣਨ ਲੱਗਿਆ ਨਾ, ਉਦੋਂ ਮੈਂ ਆਪਣੀ ਫੇਸਬੁੱਕ ਚੈਨਲ ਦੇ ਤੇ ਅਕਾਊਂਟ ਤੇ ਇੱਕ ਵੀਡੀਓ ਪਾਈ ਸੀ ਵੀ ਭਾਈ ਪਿੰਡ ਵਾਲਿਓ ਮਾੜਾ ਜਿਹਾ ਸੋਚ ਲਓ, ਇਹਨੂੰ 2 ਫੁੱਟ ਉੱਚਾ ਚੁਕਾ ਲਓ। ਠੀਕ ਹੈ। ਤੇ ਕਿਸੇ ਨੇ ਧਿਆਨ ਨਹੀਂ ਸੀ ਦਿੱਤਾ ਤੇ ਕਈ ਬੰਦਿਆਂ ਨੇ ਇਹ ਕਮੈਂਟ ਕੀਤੇ ਸੀ, ਯਾਰ ਤੂੰ ਤਾਂ ਵਿਹਲਾ ਹੈ, ਠੀਕ ਹੈ, ਤੂੰ ਤਾਂ ਵਿਹਲਾ ਹੈ। ਤੇ ਹੁਣ ਬਾਈ ਉਹ ਵਿਹਲੇ ਜਿਹੜੇ ਕਹਿੰਦੇ ਸੀ ਤੇ ਉਹ ਉਹਨਾਂ ਨੂੰ ਬਾਹਲਾ ਕੰਮ ਸੀ। ਆਹ ਦੇਖ ਲਓ ਹੁਣ ਕੀ ਹਾਲ ਹੈ ਇਹਦਾ, ਠੀਕ ਹੈ, ਕੀ ਹਾਲ ਹੈ। ਤੇ ਗਲਤੀ ਇਹ ਸਾਰੀ ਦਿਆਲਪੁਰੇ ਵਾਲਿਆਂ ਦੀ ਹੋਈ ਹੈ, ਕਿਉਂਕਿ ਮੇਨ ਲਾਈਨ ਉਹਨਾਂ ਦੀ ਹੋਈ ਹੈ, ਉਹਨਾਂ ਦਾ ਰਕਬਾ ਹੈ ਏਰੀਏ ਦਾ, ਤੇ ਉਹਨਾਂ ਨੇ ਜ਼ਿਆਦਾ ਲੰਘਣਾ ਹੈ, ਠੀਕ ਹੈ। ਤੇ ਉਦੋਂ ਨੇੜੇ ਜਿਹੜੇ ਆਹ ਭਾਈ ਰੂਪੇ ਦੇ ਜਾਂ ਜਲਾਲ ਦੇ ਖੇਤ ਆ, ਮੇਰੇ ਖਿਆਲ ਭਾਈ ਰੂਪੇ ਦੇ ਹੀ ਹੈ ਇੱਥੇ, ਉਹਨਾਂ ਦੀ ਹੈ ਵੀ ਉਹਨਾਂ ਨੇ ਵੀ ਨਹੀਂ ਕੋਈ ਗੱਲ ਕੀਤੀ। ਤੇ ਆਹ ਦੇਖ ਲਓ ਹੁਣ ਕੀ ਹਾਲ ਹੈ। ਘੱਟੋ ਘੱਟ ਅੱਜ ਹਫ਼ਤਾ ਮੀਂਹ ਹਟੇ ਨੂੰ ਵੀ ਹੋ ਗਿਆ ਤੇ ਪਾਣੀ ਪੂਰਾ ਖੜਾ, ਚਿੱਕੜ ਹੈ, ਬੁਰਾ ਹਾਲ ਹੈ। ਤੇ ਜਦੋਂ ਜ਼ਿਆਦਾ ਮੀਂਹ ਪਿਆ ਕਰੂਗਾ, ਇਹ ਭਰ ਕੇ ਖੜ ਜਾਇਆ ਕਰੂਗਾ, ਇੱਥੋਂ ਦੀ ਲੰਘਣਾ ਮੁਸ਼ਕਲ ਹੋ ਜਾਊਗਾ। ਆਹ ਦੇਖ ਰਹੇ ਹੋ ਹੁਣ ਹੀ ਆਹ ਸਮੁੰਦਰ ਬਣਿਆ ਫਿਰਦਾ, ਦੇਖ ਲਓ। ਹਜੇ ਵੀ ਮੌਕਾ ਹੈ, ਜੇ ਇਹਦੇ ਤੇ ਕੋਈ ਕਰਕੇ ਉਹ ਇਹਨੂੰ ਵਿੱਚੋਂ ਉੱਚਾ ਉੱਚਾ ਕਰਾ ਲਓ, ਕੋਈ ਸਾਧਨ ਬਣਾ ਲਓ ਜਾਂ ਇਹਦੇ ਪਾਣੀ ਨਿਕਲਣ ਦਾ ਕੋਈ ਰਸਤਾ ਕਰਵਾ ਲਓ ਕੰਪਨੀ ਤੋਂ। ਜਿੱਦੇ ਕੰਪਨੀ ਸੜਕ ਬਣਾ ਕੇ ਉੱਠ ਗਈ, ਉਦੋਂ ਇਹ ਸੈੱਟ ਨਹੀਂ ਹੋਣਾ ਕੁਛ ਵੀ, ਠੀਕ ਹੈ ਨਾ। ਤੇ ਬਾਕੀ ਭਾਈ ਤੁਹਾਡੀ ਮਰਜ਼ੀ ਹੈ, ਜੇ ਵਿਹਲਾ ਕਹਿਣਾ ਤਾਂ ਵਿਹਲਾ, ਮੈਂ ਤਾਂ ਵਿਹਲਾ ਹੈਗਾ ਹੀ ਹਾਂ, ਠੀਕ ਹੈ, ਮੇਰਾ ਤਾਂ ਕੰਮ ਹੈ ਇਹ, ਮੈਂ ਤਾਂ ਇਹ ਕਰਨਾ ਹੀ ਹੈ। ਤੇ ਬਾਕੀ ਤੁਹਾਡਾ ਧੰਨਵਾਦ ਹੈ, ਜੇ ਕਰ ਲਓਗੇ ਤਾਂ ਵੀ ਠੀਕ ਹੈ, ਆਪਾਂ ਤਾਂ ਕਦੇ ਨਾ ਕਦੇ ਲੰਘਣਾ ਹੁੰਦਾ। ਜਿਨ੍ਹਾਂ ਦਾ ਰੋਜ਼ ਦਾ ਲਾਂਘਾ ਉਹਨਾਂ ਵਾਸਤੇ ਵੀ ਇਹ ਹੈ, ਜਿਨ੍ਹਾਂ ਦੇ ਖੇਤ ਨੇੜੇ ਹੈ। ਤੇ ਚਲੋ ਤੁਹਾਡੀ ਮਰਜ਼ੀ ਹੈ ਸਾਰਿਆਂ ਦਾ, ਤੁਹਾਡਾ ਧੰਨਵਾਦ।